ਪੁਲਿਸ ਦੇ ਜਿਹੜੇ ਬਜਟ ਦੇ ਵਿੱਚ 112 ਕਰੋੜ ਦਾ ਵਾਧਾ ਕੀਤਾ ਗਿਆ ਗੱਡੀਆਂ ਵੀ ਲੈ ਕੇ ਦਿੱਤੀਆਂ ਗਈਆਂ ਲੇਕਿਨ ਅੱਜ ਸ਼ਰਿਆਮ ਕਤਲ ਸ਼ਰਿਆਮ ਲੁੱਟਕੋ ਹੋ ਰਹੀ ਆ ਸ਼ਰਿਆਮ ਜਿੱਥੇ ਸੁੰਨੇ ਰਸਤੇ ਨੇ ਕਿਸੇ ਤੋਂ ਮੋਬਾਈਲ ਖੋ ਲਿਆ ਕਿਸੇ ਤੋਂ ਪਰਸ ਖੋ ਲਿਆ ਇਹ ਆਮ ਘਟਨਾਵਾਂ ਨੇ ਦੂਸਰੀ ਜਿਹੜੀ ਸਕੀਮ ਤੁਸੀਂ ਜਾਂਦੇ ਹੋ ਫਰਿਸ਼ਤੇ ਫਲਾਈਓਵਰਾਂ ਦੇ ਉੱਪਰ ਵੀ ਰੋਂਗ ਸਾਈਡ ਉਨੀ ਸਪੀਡ ਤੇ ਲੋਕ ਵਾਪਸ ਜਾਂਦੇ ਨੇ ਸਪੀਕਰ ਸਾਹਿਬ ਤੋਂ ਦਾ ਧੰਨਵਾਦ ਜੋ ਤੁਸੀਂ ਮੈਨੂੰ ਬਜਟ ਜੋ ਮਾਨਯੋਗ ਫైనాన్స్ ਮਿਨਿਸਟਰ ਹਰਪਾਲ ਸਿੰਘ ਢੀਮਾ ਜੀ ਵੱਲੋਂ ਕੱਲ ਪੇਸ਼ ਕੀਤਾ ਗਿਆ ਉਹਦੇ ਤੇ ਬੋਲਣ ਦਾ ਮੌਕਾ ਦਿੱਤਾ ਸੋ ਇਹ ਤਕਰੀਬਨ 2 ਲੱਖ 4918 ਕਰੋੜ ਦਾ ਜਿਹੜਾ ਬਜਟ ਕੱਲ ਢੀਮਾ ਸਾਹਿਬ ਵੱਲੋਂ ਪੇਸ਼ ਕੀਤਾ ਗਿਆ ਪਰ ਇਸ ਬਜਟ ਦੇ ਵਿੱਚ ਸੂਬੇ ਦੀਆਂ ਸਾਡੀਆਂ ਔਰਤਾਂ ਦੇ ਨਾਲ ਮਹਿਲਾਵਾਂ ਦੇ ਨਾਲ ਅਤੇ ਬਜ਼ੁਰਗਾਂ ਦੇ ਨਾਲ ਕਿਸਾਨਾਂ ਦੇ ਨਾਲ ਮੁਲਾਜ਼ਮਾਂ ਦੇ ਨਾਲ ਮੈਂ ਸਮਝਦਾ ਕਿ ਬੇਇਨਸਾਫੀ ਕੀਤੀ ਗਈ ਆ ਕਿਉਂਕਿ ਜਿਹੜੇ ਵਾਅਦੇ ਕੀਤੇ ਗਏ ਸੀ ਲੋਕਾਂ ਦੇ ਨਾਲ ਖਾਸ ਤੌਰ ਤੇ ਔਰਤਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਸਰਕਾਰ ਵੱਲੋਂ ਤੇ 18 ਸਾਲ ਤੋਂ ਵੱਧ ਉਮਰ ਦੀਆਂ ਔਰਤਾਂ ਨੂੰ ਸਾਡੀਆਂ ਭੈਣਾਂ ਨੂੰ ਹਜ਼ਾਰ ਰੁਪਏ ਮਹੀਨੇ ਦਾ ਦਿੱਤਾ ਜਾਊਗਾ ਸਰਕਾਰ ਵੱਲੋਂ ਜਿੱਥੇ ਕਿਹਾ ਗਿਆ ਕਿ ਸਾਡੇ ਮਾਲੀਏ ਦੇ ਵਿੱਚ ਬਹੁਤ ਵਾਧਾ ਹੋਇਆ ਰੈਵਨਿਊ ਬੜਾ ਵਧ ਗਿਆ ਤੇ ਸਾਡੇ ਕੋਲੇ ਖਜ਼ਾਨੇ ਦੇ ਵਿੱਚ ਵੀ ਕੋ ਕਮੀ ਨਹੀਂ ਜੇ ਰੈਵਨਿਊ ਵਧ ਗਿਆ ਤੇ ਖਜ਼ਾਨੇ 'ਚ ਕਮੀ ਨਹੀਂ ਤਾਂ ਮੈਂ ਸਮਝਦਾ ਕਿ ਇਹ ਵਾਅਦਾ ਪੂਰਾ ਕਰਨਾ ਬਣਦਾ ਸੀਗਾ ਕਿਉਂਕਿ 2 ਸਾਲ ਦਾ ਸਮਾਂ ਹੋ ਗਿਆ 50% ਆਬਾਦੀ ਆ ਔਰਤਾਂ ਦੀ ਤੇ ਪਿਛਲੀਆਂ ਚੋਣਾਂ ਦੇ ਵਿੱਚ ਡਟ ਕੇ ਸੂਬੇ ਦੀਆਂ ਬੀਬੀਆਂ ਨੇ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਲੇਕਿਨ 2 ਸਾਲ ਬੀਤ ਜਾਣ ਤੋਂ ਬਾਅਦ ਵੀ ਕਿਉਂਕਿ ਹੁਣ ਤੀਜਾ ਬਜਟ ਪੇਸ਼ ਹੋਇਆ ਤਿੰਨ ਸਾਲ ਹੀ ਲੰਘ ਜਾਣੇ ਆ ਤਿੰਨ ਸਾਲ ਉਹਨਾਂ ਦਾ ਜਿਹੜਾ ਇਹ ਬਣਦਾ ਹੱਕ ਸੀਗਾ ਉਹਨਾਂ ਨੂੰ ਨਹੀਂ ਮਿਲਿਆ ਸੋਏ ਸ਼ਰਿਆਂ ਮੈਂ ਸਮਝਦਾ ਕਿ ਬੇਇਨਸਾਫੀਆ ਬੀਬੀਆਂ ਦੇ ਨਾਲ ਉਹਦੇ ਨਾਲ ਹੀ ਬੁਢਾਪਾ ਪੈਨਸ਼ਨ ਬਜ਼ੁਰਗਾਂ ਦੀ ਜਿਹੜੀ 1500 ਤੋਂ ਵਧਾ ਕੇ 2500 ਰੁਪਏ ਕੀਤੀ ਜਾਣੀ ਸੀ ਵਾਅਦਾ ਕੀਤਾ ਗਿਆ ਸੀ ਉਹ ਵੀ ਜਿਹੜੀ ਹੁਣ ਤੱਕ ਨਹੀਂ ਕੀਤੀ ਗਈ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨ ਦੀ ਗੱਲ ਸੀ ਜਿਹੜੀ ਬੜੀ ਕਿਉਂਕਿ ਦੇਸ਼ ਦੇ ਕਈ ਰਾਜਾਂ ਨੇ ਸਕੀਮ ਲਾਗੂ ਕਰ ਦਿੱਤੀ ਹੈ ਲੇਕਿਨ ਆਮ ਆਦਮੀ ਪਾਰਟੀ ਨੇ ਸਕੀਮ ਲਾਗੂ ਕਰਨ ਦੀ ਗਰੰਟੀ ਦਿੱਤੀ ਸੀ ਪਰ 2 ਸਾਲ ਦਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਇਹ ਜਿਹੜੀ ਸਕੀਮ ਲਾਗੂ ਨਹੀਂ ਹੋਈ। ਮੁਲਾਜ਼ਮਾਂ ਨੂੰ ਡੀਏ ਦੀ ਕਿਸ਼ਤਾਂ ਜਿਹੜੀ ਨਾ ਕਾਂਗਰਸ ਸਰਕਾਰ ਨੇ ਦਿੱਤੀ ਆ ਤੇ ਨਾ ਹੁਣ ਆਮ ਆਦਮੀ ਪਾਰਟੀ ਸਰਕਾਰ ਨੇ ਦਿੱਤੀ ਆ। ਸੋ ਜੇ ਮੈਂ ਗੱਲ ਕਰਾਂ ਖੇਤੀਬਾੜੀ ਦੀ ਕਿਉਂਕਿ ਪੰਜਾਬ ਸਾਡਾ ਖੇਤੀ ਪ੍ਰધાન ਸੂਬਾ ਮੁੱਖ ਕਿਤਾ ਇਥੋਂ ਦਾ ਖੇਤੀਬਾੜੀ ਖੇਤੀਬਾੜੀ ਦਾ ਬਜਟ ਜਿਹੜਾ ਪਿਛਲੇ ਸਾਲ ਪੇਸ਼ ਕੀਤਾ ਗਿਆ ਸੀ 13888 ਕਰੋੜ ਇਸ ਵਾਰ ਘਟਾ ਦਿੱਤਾ ਗਿਆ ਇਹ 13784 ਕਰੋੜਾ 104 ਕਰੋੜ ਦੀ ਇਹ ਬਜਟ ਦੇ ਵਿੱਚ ਕਟੌਤੀ ਕੀਤੀ ਗਈ ਜਦ ਕਿ ਇਹਨੂੰ ਵਧਾਉਣਾ ਬਣਦਾ ਸੀਗਾ ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਕੁਦਰਤੀ ਆਫਤਾਂ ਕਰਕੇ ਗੜੇਮਾਰੀ ਕਰਕੇ ਜਾਂ ਹੜ੍ਹਾਂ ਕਰਕੇ ਸਾਡੀਆਂ ਫਸਲਾਂ ਨੁਕਸਾਨ ਹੋ ਜਾਂਦਾ ਪਿਛਲਾ ਮੁਆਵਜ਼ਾ ਦਿੱਤਾ ਨਹੀਂ ਗਿਆ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਨਹੀਂ ਦਿੱਤਾ ਗਿਆ ਉਦੇ ਨਾਲ ਹੀ ਪਰਾਲੀ ਤੇ ਆਪਾਂ ਜਿਹੜੀ ਅੱਗ ਲੱਗਦੀ ਸੋ ਰੋਕਣ ਦੀ ਗੱਲ ਕਰ ਰਹੇ ਹਾਂ ਵੱਡੀ ਗਿਣਤੀ ਦੇ ਵਿੱਚ ਇੰਪਲੀਮੈਂਟਸ ਦੇ ਉੱਪਰ ਜਿਹੜੀ ਸਬਸਿਡੀ ਦੇਣ ਦੀ ਜਿਹੜੀ ਗੱਲ ਹੈਗੀ ਆ ਉਹ ਵੀ ਇਹ ਜੇ ਬਜਟ ਵੱਧ ਰੱਖਿਆ ਹੁੰਦਾ ਤਾਂ ਹੀ ਦਿੱਤੀ ਜਾਣੀ ਸੀ ਉਹਦੇ ਨਾਲ ਹੀ ਆਪਾਂ ਕਈ ਵਾਰ ਗੱਲ ਕਰਦੇ ਜਿਹੜੀਆਂ ਸਰਕਾਰਾਂ ਕ੍ਰੌਪਸ ਡਾਈਵਰਸੀਫਿਕੇਸ਼ਨ ਦੀ ਕਿ ਜਿਹੜਾ ਕਣਕ ਝੋਨੇ ਦੇ ਫਸਲੀ ਚੱਕਰ ਤੋਂ ਕਿਸਾਨ ਨੂੰ ਕੱਢਣ ਦੇ ਲਈ ਇਹ ਪਿਛਲੇ ਸਾਲ 1000 ਕਰੋੜ ਰੁਪਏ ਰੱਖਿਆ ਗਿਆ ਸੀਗਾ ਇਦੇ ਵਿੱਚ ਵੱਡੀ ਕਟੌਤੀ ਕੀਤੀ ਆ ਇਸ ਵਾਰ 575 ਕਰੋੜ ਰੱਖਿਆ ਗਿਆ 425 ਕਰੋੜ ਦੀ ਕਟੌਤੀ ਕੀਤੀ ਗਈ ਆ ਕੇ ਡੀਐਸਆਰ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਆ ਉਹਦੇ ਤੇ 1500 ਰੁਪਏ ਦੇਣ ਦੀ ਜਿਹੜੀ ਪਹਿਲਾਂ ਗੱਲ ਕੀਤੀ ਗਈ ਸੀ ਮੂਗੀ ਤੇ ਐਮਐਸਪੀ ਦੇਣ ਦੀ ਗੱਲ ਕੀਤੀ ਗਈ ਸੀ ਸੋ ਇਹ ਇਸ ਪਾਸੇ ਜਿਹੜਾ ਇਹ ਇਹ ਵੀ ਮੈਂ ਸਮਝਦਾ ਕਿ ਕਿਸਾਨਾਂ ਲਈ ਵੱਡਾ ਝਟਕਾ ਕੀ ਸਗੋਂ ਤੇ ਵਧਾਉਣਾ ਬਣਦਾ ਸੀ ਇਹਨੂੰ ਤਕਰੀਬਨ 45% ਦਾ ਕਟ ਜਿਹੜਾ ਇੱਥੇ ਲਾ ਦਿੱਤਾ ਗਿਆ ਸੋ ਉਹਦੇ ਨਾਲ ਹੀ ਬੜੀ ਜ਼ਰੂਰੀ ਆ ਕਿ ਜਿਹੜੀ ਕਿਸਾਨਾਂ ਦੇ ਮੈਂ ਕਰਜ਼ੇ ਦੀ ਗੱਲ ਕਰੂੰਗਾ ਇੱਕ ਕਿ ਜਿਹੜੀ ਇੱਕ ਸਾਡੀ ਲੰਬੇ ਸਮੇਂ ਤੋਂ ਬੈਂਕ ਚੱਲ ਰਹੀ ਆ ਪੀਏਡੀਬੀ ਜਿਹਨੂੰ ਅਸੀਂ ਲੈਂਡ ਮਾਰਗੇਜ ਬੈਂਕ ਵੀ ਕਹਿੰਦੇ ਆ ਇਹ ਕੋਈ ਇੱਕ ਬੈਂਕ ਆ ਜਿਹੜੀ ਸਿੰਪਲ ਰੇਟ ਆਫ ਇੰਟਰਸਟ ਵੀ ਜਿਹੜੀ ਪ੍ਰਿੰਸੀਪਲ ਅਮਾਉਂਟ ਦੇ ਉੱਪਰ ਹੀ ਕਰਜ਼ਾ ਜਿਹੜਾ ਇਹਨਾਂ ਦਾ ਵਿਆਜ ਲੱਗਦਾ ਨਹੀਂ ਜਿੰਨੀਆਂ ਪ੍ਰਾਈਵੇਟ ਬੈਂਕਾਂ ਨੇ ਉਹ ਵਿਆਜ ਦੇ ਉੱਪਰ ਵਿਆਜ ਲਾਉਂਦੀਆਂ ਨੇ ਸੋ ਇਹ ਜਿਹੜੀ ਪੀਏਡੀਬੀ ਬੈਂਕ ਹੈ ਦੀਆਂ ਤਕਰੀਬਨ 99 ਬ੍ਰਾਂਚਾਂ ਨੇ 700 ਇਥੇ EMPLOYEES ਹੈਗਾ ਤੇ 8 ਲੱਖ ਮੈਂਬਰ ਆ ਪਿਛਲੇ 3 ਸਾਲਾਂ ਤੋਂ ਕਿਉਂਕਿ ਨਬਾੜ ਤੋਂ ਪੈਸਾ ਲੈਣਾ ਤੇ ਕਿਸਾਨਾਂ ਨੂੰ ਦੇਣਾ 3 ਸਾਲਾਂ ਦੇ ਵਿੱਚ ਨਬਾੜ ਪੈਸਾ ਦੇਣ ਲਈ ਤਿਆਰ ਆ ਲੇਕਿਨ ਇਸ ਬੈਂਕ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਵੀ ਪੈਸਾ ਨਬਾੜ ਤੋਂ ਲਿਆ ਨਹੀਂ ਗਿਆ ਤਾਂ ਜੋ ਘੱਟ ਰੇਟ ਤੇ ਕਿਸਾਨਾਂ ਨੂੰ ਕਰਜ਼ਾ ਮਿਲ ਸਕੇ ਤੇ ਤੇ ਨਾਲ ਹੀ ਜਿਹੜੀ ਹੁਣ ਤੱਕ ਦੀ ਜਿਹੜੀ ਇਹਦੀ ਰਿਕਵਰੀ ਹੈਗੀ ਆ 3000 ਕਰੋੜ ਬੈਲੈਂਸ ਆ ਤੇ ਲਾਇਬਿਲਟੀ 500 ਕਰੋੜ ਆ ਸੋ ਇਹਦੇ ਵਿੱਚ ਓਟੀਐਸ ਸਕੀਮ ਆ ਜਿਹੜੀ ਵਨ ਟਾਈਮ ਸੈਟਲਮੈਂਟ ਸਕੀਮ 2013 ਤੋਂ ਬਾਅਦ ਉਹ ਸਕੀਮ ਹੀ ਨਹੀਂ ਆਈ ਉਹ ਸਕੀਮ ਲਿਆਂਦੀ ਜਾਵੇ ਤੇ ਕਿਸਾਨਾਂ ਦਾ ਜਿਹੜਾ ਉਹ ਸੈਟਲਮੈਂਟ ਕਰਕੇ ਨਾਲੇ ਪੈਸਾ ਆਊਗਾ ਬੈਂਕ ਨੂੰ ਤੇ ਨਾਲੇ ਕਿਸਾਨਾਂ ਦਾ ਉਹਦੇ ਵਿੱਚ ਵੱਡਾ ਫਾਇਦਾ ਜਿਹੜਾ ਹੋਊਗਾ ਉਹਦੇ ਨਾਲ ਹੀ ਇਹਦੇ ਮੁਲਾਜ਼ਮ ਨੇ ਉਹ ਧਰਨਾ ਦੇ ਰਹੇ ਨੇ ਕਿ ਜਿਹੜਾ 6ਵਾਂ ਪੇ ਕਮਿਸ਼ਨ ਉਹਨਾਂ ਨੂੰ ਲਾਗੂ ਕੀਤਾ ਦੀ ਮੰਗ ਆ ਉਹਨਾਂ ਦੀ ਅਤੇ ਡੀਏ ਵੀ ਉਹਨਾਂ ਦਾ ਬੰਦ ਆ ਸਿਰਫ ਅਪਰੂਵਲ ਦੇਣੀ ਆ ਗਵਰਨਮੈਂਟ ਨੇ ਕੋਈ ਪੈਸਾ ਨਹੀਂ ਚਾਹੀਦਾ ਇਸ ਲਈ ਸੋ ਇਸ ਪਾਸੇ ਕਿਸਾਨਾਂ ਦੇ ਭਲੇ ਲਈ ਸਾਨੂੰ ਵੱਧ ਤੋਂ ਵੱਧ ਧਿਆਨ ਦੇਣ ਦੀ ਲੋੜ ਹੈਗੀ ਆ ਇਸ ਬੈਂਕ ਦੇ ਲਈ ਤੇ ਨਾਲ ਹੀ ਮੈਂ ਗੱਲ ਕਰੂੰਗਾ ਡੇਰੀ ਦੀ ਕਿ ਜਿਹੜੀ ਸਹਾਇਕ ਧੰਦੇ ਦੀ ਸੀ ਗੱਲ ਕਰਦੇ ਆ ਛੋਟੇ ਕਿਸਾਨਾਂ ਦੇ ਲਈ ਚਾਹੇ ਕੋਈ ਮਜ਼ਦੂਰ ਆ ਚਾਹੇ ਕੋਈ ਮੁਲਾਜ਼ਮ ਆ ਇੱਕ ਬਹੁਤ ਵਧੀਆ ਸਹਾਇਕ ਧੰਦਾ ਸਾਡੇ ਕੋਲ ਡੇਰੀ ਦਾ ਅੱਜ ਸਾਡੇ ਨੌਜਵਾਨ ਜਿਹੜੇ ਵਿਦੇਸ਼ ਜਾ ਰਹੇ ਨੇ ਉਹਨਾਂ ਨੂੰ ਜੇ ਅਸੀਂ ਰੋਕਣਾ ਚਾਹੁੰਦੇ ਹਾਂ ਉਹਨਾਂ ਲਈ ਵੀ ਇਹ ਬਹੁਤ ਵਧੀਆ ਕਿਤਾਬ ਆ ਲੇਕਿਨ ਇਹਦੇ ਲਈ ਜਿਹੜਾ ਲੋਨ ਹੈਗਾ 5 ਲੱਖ ਜੇ ਏਕਰ ਦੇ ਉੱਪਰ 5 ਲੱਖ ਤੋਂ ਵੱਧ ਲੋਨ ਨਹੀਂ ਮਿਲਦਾ ਲੇਕਿਨ ਏਕਰ ਦੀ ਘੱਟ ਤੋਂ ਘੱਟ ਕੀਮਤ ਹੈ ਅੱਜ 35 ਤੋਂ 40 ਲੱਖ ਸਰਕਾਰ ਇਹਦੇ ਵਿੱਚ ਮਦਦ ਕਰੇ ਕਿ ਉਹ 40 ਲੱਖ ਦਾ ਲੋਨ ਉਹਨਾਂ ਨੂੰ ਮਿਲ ਜਾਵੇ ਕਿਉਂਕਿ 5 ਲੱਖ ਦੇ ਨਾਲ ਕੋ ਡੇਰੀ ਸਥਾਪਿਤ ਨਹੀਂ ਕੀਤੀ ਜਾ ਸਕਦੀ ਸੋ ਉਹ ਜਿਹੜਾ ਏਕੜ ਵੇਚ ਕੇ ਬਾਹਰ ਨੂੰ ਜਾਣਾ ਚਾਹੁੰਦੇ ਆ ਉਹਦੇ ਤੇ ਉਹਨਾਂ ਨੂੰ ਲੋਨ ਮਿਲ ਜਵੇ ਡੇਰੀ ਦਾ ਤਾਂ ਜੋ ਉਹ ਆਪਦਾ ਇਹ ਕਿੱਤਾ ਸ਼ੁਰੂ ਕਰ ਸਕਣ ਉਹਦੇ ਨਾਲ ਹੀ ਹਿਮਾਚਲ ਦੀ ਗਵਰਨਮੈਂਟ ਨੇ ਐਮਐਸਪੀ ਦਿੱਤੀ ਹੈ ਦੁੱਧ ਦੇ ਉੱਪਰ ਗਾਂ ਦੇ ਦੁੱਧ ਤੇ ਉਹਨਾਂ ਨੇ ਰੇਟ ਫਿਕਸ ਕੀਤਾ 45 ਰੁਪਏ ਤੇ ਮੱਝ ਦਾ ਕੀਤਾ 55 ਰੁਪਏ ਜਿਹੜੀ ਸਾਡੀ ਵੇਰਕਾ ਸਾਡਾ ਜਿਹੜਾ ਰੇਟ ਦਾ ਦੁੱਧ ਹੈ ਦੁੱਧ ਦਾ ਰੇਟ ਤੈਅ ਕਰਦਾ ਉਹਨਾਂ ਦਾ ਰੇਟ ਹੁੰਦਾ 35 ਤੋਂ 40 ਤੱਕ ਗਾਹ ਦਾ ਤੇ ਮੱਝ ਦਾ ਹੈਗਾ 45 ਤੋਂ 48 ਤੋਂ ਬਾਅਦ ਜਾਂਦਾ ਨਹੀਂ ਫੈਟ ਰੇਟ ਹੈਗਾ 8 ਰੁਪਏ ਦੇ ਹਿਸਾਬ ਨਾਲ ਉਹ ਦਿੰਦੇ ਨੇ ਸੋ ਇਸ ਪਾਸੇ ਸਾਨੂੰ ਧਿਆਨ ਦੇਣ ਦੀ ਲੋੜ ਹੈਗੀ ਆ ਕਿ ਦੇਖੋ ਰਾਜਸਥਾਨ ਹਰਿਆਣਾ ਕਰਨਾਟਕ ਹੋਰ ਸਾਉਦੀਆਂ ਬਹੁਤ ਸਟੇਟਾਂ ਵੱਲੋਂ ਕਿਸਾਨਾਂ ਨੂੰ ਜਿਹੜੀ ਉਹਨਾਂ ਨੂੰ ਬੋਨਸ ਦਿੱਤਾ ਜਾਂਦਾ ਦੁੱਧ ਤੇ 5 ਰੁਪਏ ਤੱਕ ਸੋ ਇਸ ਕਿਤੇ ਨੂੰ ਸਾਨੂੰ ਪ੍ਰਮੋਟ ਕਰਨ ਦੇ ਲਈ ਕਿਸਾਨਾਂ ਦੀ ਜਿਹੜੀ ਮਦਦ ਕਰਨ ਦੀ ਲੋੜ ਆ ਉਹਦੇ ਨਾਲ ਹੀ ਪਸ਼ੂਤਨ ਮੇਲੇ ਆ ਜਿਹੜੇ ਉਦੋਂ ਵੀ ਉਹ ਬਹੁਤ ਲਾਹੇਵੰਦ ਨੇ ਇਸ ਕਿੱਤੇ ਨਾਲ ਜੁੜੇ ਹੋ ਲੋਕਾਂ ਦੇ ਲਈ ਤੇ ਉਹ ਵੀ ਪਿਛਲੇ ਸਮੇਂ ਤੋਂ ਬੰਦ ਨੇ ਤੇ ਉਹਦੇ ਨਾਲ ਹੀ ਜਿਹੜੀ ਵੱਡੀ ਸਮੱਸਿਆ ਇਸ ਇਸ ਕਿੱਤੇ ਦੇ ਨਾਲ ਜੁੜੀ ਹੋਈ ਤੇ ਲੋਕਾਂ ਦੀ ਸਿਹਤ ਨਾਲ ਜੁੜੀ ਹੋਈ ਕਿ ਨਕਲੀ ਦੁੱਧ ਜਿਹੜਾ ਬਿਕਰਿਆ ਉਹਦੇ ਨਾਲ ਹੀ ਨਕਲੀ ਪਨੀਰ ਖੋਆ ਘਿਓ ਇਹਦਾ ਮਾਰਕੀਟ ਦੇ ਵਿੱਚ ਜਿਹੜਾ ਬਿਕਰਿਆ ਇਸ ਨੂੰ ਤੇ ਬੜੀ ਸਖਤੀ ਕਰਕੇ ਰੋਕਣ ਦੀ ਲੋੜ ਆ ਤਾਂ ਜੋ ਇਸ ਕਿੱਤੇ ਨੂੰ ਹੋਰ ਵੀ ਲਾਹੇਵੰਦ ਕੀਤਾ ਜਿਹੜਾ ਬਣਾਇਆ ਜਾ ਸਕੇ ਲਾਅ ਐਂਡ ਆਰਡਰ ਦੀ ਜੇ ਮੈਂ ਗੱਲ ਕਰੂੰਗਾ ਪੁਲਿਸ ਦੇ ਜਿਹੜੇ ਬਜਟ ਦੇ ਵਿੱਚ 112 ਕਰੋੜ ਦਾ ਵਾਧਾ ਕੀਤਾ ਗਿਆ ਗੱਡੀਆਂ ਵੀ ਲੈ ਕੇ ਦਿੱਤੀਆਂ ਗਈਆਂ ਲੇਕਿਨ ਅੱਜ ਸ਼ਰਿਆਮ ਕਤਲ ਸ਼ਰਿਆਮ ਲੁੱਟਖੋ ਹੋ ਰਹੀ ਆ ਸ਼ਰਿਆਮ ਜਿੱਥੇ ਸੁੰਨੇ ਰਸਤੇ ਨੇ ਕਿਸੇ ਤੋਂ ਮੋਬਾਈਲ ਖੋ ਲਿਆ ਕਿਸੇ ਤੋਂ ਪਰਸ ਖੋ ਲਿਆ ਇਹ ਆਮ ਘਟਨਾਵਾਂ ਨੇ ਸੋ ਇਹ ਜੇ ਪੈਸਾ ਵਧਾਇਆ ਵਾ ਗੱਡੀਆਂ ਵੀ ਦਿੱਤੀਆਂ ਲੇਕਿਨ ਉਹਦੇ ਲਈ ਜ਼ਿੰਮੇਵਾਰ ਬਣਾਇਆ ਜਾਵੇ ਪੁਲਿਸ ਨੂੰ ਕਿ ਜਿਹੜੀ ਇਸ ਤਰ੍ਹਾਂ ਦੀ ਲੁੱਟਖੋ ਨਾ ਹੋਣ ਦੂਸਰੀ ਜਿਹੜੀ ਸਕੀਮ ਤੁਸੀਂ ਲਿਆਂਦੀ ਆ ਫਰਿਸ਼ਤੇ ਇਸ ਕੀ ਮਾ ਜਿਹੜੀ ਬਹੁਤ ਵਧੀਆ ਵਾ ਲੇਕਿਨ ਮੈਂ ਅੱਜ ਸਵੇਰੇ ਜਦ ਮੈਂ ਲੁਧਿਆਣੇ ਤੋਂ ਆਇਆ ਫਲਾਇਓਵਰਾਂ ਦੇ ਉੱਪਰ ਵੀ ਰੋਂਗ ਸਾਈਡ 19 ਸਪੀਡ ਤੇ ਲੋਕ ਵਾਪਸ ਜਾਂਦੇ ਨੇ ਅਸੀਂ ਟ੍ਰੈਫਿਕ ਰੂਲਸ ਆਪਾਂ ਗੱਲ ਕਰਦੇ ਆ ਐਕਸੀਡੈਂਟ ਰੋਕਣ ਦੀ ਕਨਕਲੂਡ ਲੇਕਿਨ ਜਦੋਂ ਤੱਕ ਆਪਾਂ ਸਖਤੀ ਨਹੀਂ ਕਰਾਂਗੇ ਤੁਸੀਂ ਬਾਹਰਲੇ ਕੰਟਰੀ ਜੇ ਆਪਾਂ ਸਾਰੇ ਜਾਂਦੇ ਦੇਖਦੇ ਆ ਕੋਈ ਸੰਭਵ ਹੀ ਨਹੀਂ ਕਿ ਰੋਂਗ ਸਾਈਡ ਕੋਈ ਆ ਜਾਵੇ ਤੇ ਸਾਡੇ ਇੱਥੇ ਉਹ ਜਿਹੜੇ ਤਕਰੀਬ 19 ਸਪੀਡ ਦੇ ਰੋਂਗ ਸਾਈਡ ਰੈੱਡ ਲਾਈਟਾਂ ਦੇ ਵਿੱਚ ਇਸ ਪਾਸੇ ਇਹਦੀ ਸਖਤੀ ਕਰਨੀ ਬਣਦੀ ਹੈ ਤਾਂ ਜੋ ਜਿਹੜੇ ਐਕਸੀਡੈਂਟ ਨੇ ਇਹਨ ਗੈਲੀ ਕਰਕੇ ਬਹੁਤ ਹੋ ਰਹੇ ਨੇ ਸੋ ਇਹ ਮੈਂ ਆਸ ਕਰਦਾ ਕਿ ਇਸ ਪਾਸੇ ਸਖਤੀ ਦੇ ਨਾਲ ਜਿਹੜੇ ਟ੍ਰੈਫਿਕ ਰੂਲਸ ਨੇ ਉਹ ਸਰਕਾਰ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਲਾਗੂ ਕਰੂਗੀ ਇਹਦੇ ਨਾਲ ਹੀ ਸਕੂਲ ਆਫ ਐਮੀਨੈਂਸ ਦੇਖੋ ਸਰਕਾਰੀ ਸਕੂਲ ਤੇ ਸਰਕਾਰੀ ਹਸਪਤਾਲ ਹੈਲਥ ਤੇ ਐਜੂਕੇਸ਼ਨ ਇਹ ਸਾਡੇ ਬੜੇ ਅਹਿਮ ਖੇਤਰ ਨੇ ਜੇ ਦੋਚ ਅਸੀਂ ਵੱਡਾ ਸੁਧਾਰ ਕਰ ਲਈਏ ਤਾਂ ਸਾਡਾ ਪੰਜਾਬ ਦਾ ਵੱਡਾ ਸੁਧਾਰ ਹੋ ਸਕਦਾ ਮੈਨੂੰ ਨਹੀਂ ਪਤਾ ਕਿ ਪੰਜਾਬ ਦੇ ਵਿੱਚ ਕਿੰਨੇ ਸਕੂਲ ਆਫ ਐਮਿਨੈਂਸ ਬਣੇ ਨੇ ਲੇਕਿਨ ਮੇਰੇ ਹਲਕੇ 'ਚ ਇੱਕੋ ਸ਼ੁਰੂ ਹੋਇਆ ਸੀ ਬੱਦੋਵਾਲ ਪਿੰਡ ਦੇ ਵਿੱਚ ਉੱਥੇ ਬੜੀ ਵੱਡੀ ਹਨਗਈਲੀ ਹੋਈ ਸਰਕਾਰ ਦੀ ਕਿਸ ਕਲਾਸਾਂ ਵੀ ਲੱਗ ਰਹੀਆਂ ਨੇ ਤੇ ਕੰਮ ਰਿਪੇਅਰ ਦਾ ਸ਼ੁਰੂ ਹੋ ਗਿਆ ਉੱਪਰੋਂ ਸਾਰਾ ਕੁਝ ਛੱਤ ਵੀ ਦੇਣ ਲਈ ਤੇ ਐਕਸੀਡੈਂਟ ਹੋਇਆ ਕਿ ਉੱਪਰੋਂ ਛੱਤ ਡਿੱਗੀ ਥਲੜੀ ਡਿੱਗੀ ਕਿ ਟੀਚਰ ਦੀ ਥੱਲੇ ਆ ਕੇ ਮੌਤ ਹੋ ਗਈ ਬੱਚੇ ਕਲਾਸਾਂ ਲੱਗ ਰਹੀਆਂ ਸੀ ਉੱਥੇ ਮੈਂ ਆ ਮੌਕੇ ਤੇ ਸੀ ਗਏ ਆ ਬਹੁਤ ਵੱਡੀ ਹਨਗਈਲੀ ਜਿਹੜੀ ਇਹ ਮੈਂ ਸਮਝਦਾ ਕਿ ਡਿਪਾਰਟਮੈਂਟ ਦੀ ਸੀਗੀ ਅੱਜ 7 ਮਹੀਨੇ ਹੋ ਗਏ ਉਹ ਜਿਹੜੀ ਆ ਸਕੂਲ ਉਦਾ ਕੰਮ ਸ਼ੁਰੂ ਨਹੀਂ ਹੋਇਆ ਵੀ ਉਹ ਕੀ ਕਰਨਾ ਹੁਣ ਇਸੇ ਤਰ੍ਹਾਂ ਉਹ ਬਿਲਡਿੰਗ ਦੇ ਨੇੜੇ ਨਹੀਂ ਆਪਾਂ ਜਾ ਸਕਦੇ ਸੋ ਦੂਸਰੀਆਂ ਪਾਸੇ ਹੀ ਕਲਾਸਾਂ ਜਿਹੜੀਆਂ ਲੱਗ ਰਹੀਆਂ ਨੇ ਸੋ ਇਸ ਪਾਸੇ ਵੀ ਜਿਹੜਾ ਧਿਆਨ ਦੇਣ ਦੀ ਗੱਲ ਹੈਗੀ ਆ ਇਹਦੇ ਨਾਲ ਹੀ ਜਿਹੜੇ ਆਮ ਆਦਮੀ ਕਲੀਨਿਕ ਨੇ ਜੀ ਉਹਦੇ ਵਿੱਚ ਜਿਹੜੀਆਂ ਗੱਲ ਕੀਤੀ ਆ ਦਵਾਈਆਂ ਜਿਹੜੀਆਂ ਉਹਦੇ ਵਿੱਚ ਦੋਨੋਂ ਹੋਗੀ ਪੈਰਾਸੀਟਾਮੋਲ ਇਹ ਤਾਂ ਨਹੀਂ ਦਵਾਈਆਂ ਮਿਲਦੀਆਂ ਲੇਕਿਨ ਜਿਹੜੀਆਂ ਦਵਾਈਆਂ ਦੀ ਜ਼ਿਆਦਾ ਲੋੜ ਆ ਉਹ ਨਹੀਂ ਮਿਲ ਰਹੀਆਂ ਇਹਦੇ ਨਾਲ ਹੀ ਮੇਰੇ ਹੱਲ ਹਲਕੇ ਦੇ ਵਿੱਚ ਹਸਪੀਟਲ ਨੇ ਚਾਰ ਬਲਾਸ ਜੀ ਲਾਸਟ ਹੀ ਆਈ ਹਸਪੀਟਲ ਨੇ 4 ਜਿਹਦੇ ਵਿੱਚ ਸਿਧਵਾਵੇਟ ਸੁਧਾਰ ਪਖੋੜ ਮੁੱਲਾਪੁਰ ਸਿਧਵਾਵੇਟ ਸੁਧਾਰ ਤੇ ਪਖੋੜ ਸੀਐਚਸੀ ਨੇ ਜਿਹਦੇ ਵਿੱਚ ਮੈਡੀਸਨ ਸਪੈਸ਼ਲਿਸਟ ਚਾਈਲਡ ਸਪੈਸ਼ਲਿਸਟ ਸਰਜਨ ਗਾਇਨੀ ਸਪੈਸ਼ਲਿਸਟ ਤੇ ਐਨਫੀਸੀਆ ਸਪੈਸ਼ਲਿਟੀ ਲੋਡ ਹੈਗੀ ਲੇਕਿਨ ਸਿਧਵਾਵੇਟ ਦੇ ਵਿੱਚ ਐਸਐਮਓ ਵੀ ਹੈ ਨਹੀਂ ਮੁੱਲਾਪੁਰ ਦੇ ਵਿੱਚ ਉਹ ਪੀਐਚਸੀ ਹੈ ਲੇਕਿਨ ਉੱਥੇ ਸਟਾਫ ਦੀ ਬਹੁ ਘਾਟ ਹੈ ਬਾਕੀ ਸਾਰਿਆਂ ਦੇ ਵਿੱਚ ਵੀ ਇਹ ਜਿਹੜੀਆਂ ਪੋਸਟਾਂ ਹੈਗੀਆਂ ਜਰੂਰ ਪੂਰੀਆਂ ਕੀਤੀਆਂ ਜਾਣ ਤਾਂ ਜੋ ਗਰੀਬ ਲੋਕ ਨੇ ਜਿਹੜੇ ਉਹਨਾਂ ਦਾ ਸਹੀ ਜਿਹੜਾ ਇਲਾਜ ਹੋ ਸਕੇ ਸੋ ਮੈਂ ਤੁਹਾਡਾ ਧੰਨਵਾਦ ਕਰਦਾ ਜੋ ਤੁਸੀਂ ਮੈਨੂੰ ਬਜਟ ਤੇ ਬੋਲਣ ਦਾ ਮੌਕਾ ਦਿੱਤਾ ਇਸ ਲਈ ਮੈਂ ਸਮਝਦਾ ਕਿ ਜਿਹੜੇ ਵਾਅਦੇ ਸਰਕਾਰ ਨੇ ਕੀਤੇ ਸੀਗੇ ਉਹ ਪੂਰੇ ਕਰਨੇ ਬਣਦੇ ਸੀਗੇ ਤੇ ਕਾਫੀ ਜਿਹੜੇ ਲੋਕਾਂ ਨੂੰ ਇਸ ਬਜਟ ਨੇ ਨਰਾਸ਼ ਕੀਤਾ ਸੋ ਧੰਨਵਾਦ ਜੋ ਤੁਸੀਂ ਮੈਨੂੰ ਇਹ ਮੌਕਾ ਦਿੱਤਾ ਧੰਨਵਾਦ ਥੈਂਕ ਯੂ ਸੰਧੇ